ਕਾਲੇ ਕਾਨੂੰਨ ਕੱਢੇ ਗਏ ਆ ਜੀ, ਡਰਾਈਵਰ ਦੇ ਹੱਕ 'ਚ ਬਿਲਕੁਲ ਮਾੜੇ ਆ। ਇੱਕ ਡਰਾਈਵਰ ਤਿੰਨ ਸਾਢੇ ਤਿੰਨ ਸੌ ਰੁਪਏ ਦਿਹਾੜੀ ਲੈਣ ਵਾਲਾ, ਉਹ ਸੱਤ ਲੱਖ ਰੁਪਏ ਕਿੱਥੋਂ ਭਰ ਲੇਗਾ?
ਮੋਦੀ ਨੇ ਇੰਨਾ ਮਾੜਾ ਕਾਨੂੰਨ ਕੱਢਿਆ, ਬਹੁਤ ਮਾੜਾ ਡਰਾਈਵਰਾਂ ਵਾਸਤੇ। ਜਿਹੜਾ ਮਾਤੜ ਬੰਦਾ ਵਾ, ਇੰਨੀ ਮਾੜੀ ਮੋਟੀ ਤਨਖਾਹ ਲੈਣ ਡਿਆ ਵਾ, ਉਹ ਕੀ ਕਹਿੰਦੇ ਆ ਵੀ ਦਸ ਲੱਖ ਜੁਰਮਾਨਾ ਤੇ ਸੱਤ ਸਾਲ ਦੀ ਸਜ਼ਾ। ਇਹ ਮਾੜਾ ਬੰਦਾ ਕਿੱਥੋਂ ਜਰ ਜੂ?
ਸੈਂਟਰ ਸਰਕਾਰ ਵੱਲੋਂ ਜੋ ਨਵੇਂ ਕਾਨੂੰਨ ਪਾਸ ਕੀਤੇ ਗਏ ਨੇ, ਉਸ ਨੂੰ ਲੈ ਕੇ ਟਰੱਕ ਡਰਾਈਵਰ ਜਿਹੜੇ ਨੇ ਹੜਤਾਲ ਤੇ ਚਲੇ ਗਏ ਨੇ, ਪੈਟਰੋਲ ਟਰੱਕ ਡਰਾਈਵਰ ਜਿਹੜੇ ਨੇ ਉਹ ਹੜਤਾਲ ਤੇ ਚਲੇ ਗਏ ਨੇ। ਔਰ ਜੇਕਰ ਗੱਲ ਖੰਨੇ ਪੈਟਰੋਲ ਪੰਪਾਂ ਦੀ ਗੱਲ ਕਰੀਏ ਤਾਂ ਪੈਟਰੋਲ ਪੰਪਾਂ ਦੇ ਉੱਪਰ ਰਾਤ ਤੋਂ ਹੀ ਲੰਬੀਆਂ ਲੰਬੀਆਂ ਕਤਾਰਾਂ ਲੱਗ ਰਹੀਆਂ ਨੇ। ਚਾਹੇ ਲੋਕਾਂ ਕੋਲ ਤੇਲ ਹਜੇ ਵਰਤਣ ਵਾਸਤੇ ਹੈ, ਪਰ ਫਿਰ ਵੀ ਇੱਕ ਡਰ ਹੈ ਲੋਕਾਂ ਦੇ, ਕਿਉਂਕਿ ਤਿੰਨ ਤਰੀਕ ਤੱਕ ਜਿਹੜੀ ਹੈ ਇਹ ਹੜਤਾਲ ਦਾ ਸੱਦਾ ਦਿੱਤਾ ਗਿਆ ਹੈ। ਔਰ ਤੁਸੀਂ ਦੇਖ ਰਹੇ ਹੋ ਕਿ ਲੋਕ ਲਗਾਤਾਰ ਉਰੇ ਰਾਤ ਤੋਂ ਹੀ ਲੰਬੀਆਂ ਲੰਬੀਆਂ ਕਤਾਰਾਂ, ਮੈਂ ਕੈਮਰਾਮੈਨ ਨੂੰ ਕਹੂੰਗਾ ਕਿ ਇੱਕ ਵਾਰ ਝਾਤ ਮਰਵਾ ਦਿਓ ਕਿ ਲੰਬੀਆਂ ਲੰਬੀਆਂ ਕਤਾਰਾਂ ਜਿਹੜੀਆਂ ਨੇ ਪੈਟਰੋਲ ਪੰਪ ਦੇ ਉੱਪਰ ਲੱਗੀਆਂ ਹੋਈਆਂ ਨੇ। ਤੇ ਤੁਸੀਂ ਦੇਖ ਰਹੇ ਹੋ ਕਿ ਚਾਰੇ ਪਾਸੇ ਰੋਡ ਜਿਹੜਾ ਹੈ ਇਹ ਚੰਡੀਗੜ੍ਹ ਰੋਡ ਹੈ, ਚੰਡੀਗੜ੍ਹ ਰੋਡ ਇਸ ਟਾਈਮ ਪੂਰੀ ਤੌਰ ਤੇ ਜਿਹੜਾ ਹੈ ਜਾਮ ਹੋ ਚੁੱਕਿਆ ਹੈ। ਲੋਕ ਪੈਟਰੋਲ ਪਵਾਉਣ ਵਾਸਤੇ ਰਾਤ ਤੋਂ ਹੀ ਲੰਬੀਆਂ ਲੰਬੀਆਂ ਕਤਾਰਾਂ ਦੇ ਵਿੱਚ ਖੜੇ ਨੇ। ਲੋਕ ਕੋਈ ਆਪਣੇ ਜਿਹੜਾ ਹੈ ਇਹ ਸਮਾਂ ਅੱਜ ਇਸ ਟਾਈਮ ਕੰਮ ਦਾ ਸਮਾਂ ਹੈ, ਲੋਕ ਆਪਣੇ ਕੰਮਾਂ ਤੇ ਜਾ ਰਹੇ ਨੇ, ਪਰ ਤੇਲ ਪਵਾਉਣ ਦੀ ਉਹਦੇ ਵਿੱਚ ਜਿਹੜੀ ਹੈ ਕਿ ਪੈਟਰੋਲ ਪੰਪਾਂ ਦੇ ਉੱਪਰ ਲੋਕ ਪਹੁੰਚੇ ਹੋਏ ਨੇ। ਕੀ ਨਾਮ ਹੈ ਤੁਹਾਡਾ?
ਮੇਰਾ ਜੀ ਮਨਪ੍ਰੀਤ ਸਿੰਘ ਜੀ।
ਅੱਛਾ ਮਨਪ੍ਰੀਤ ਜੀ, ਮਾਲ ਲੱਦਿਆ ਹੋਇਆ ਹੈ?
ਹਾਂਜੀ, ਮਾਲ ਲੱਦਿਆ ਹੋਇਆ ਜੀ, ਬਹੁਤ ਦਿੱਕਤ ਪਰੇਸ਼ਾਨੀ ਦਾ ਪਰੇਸ਼ਾਨ, ਇੰਨੀ ਠੰਡ ਪੈ ਰਹੀ ਹੈ ਜੀ। ਸਰਕਾਰ ਹੈ ਹੀ ਨਹੀਂ ਗਾ ਜੀ, ਕਿੱਥੇ ਫਿਰ ਮੋਟਰਸਾਈਕਲ ਬਿਨਾਂ ਕੰਮ ਹੀ ਨਹੀਂ ਹੈਗਾ ਸਾਡਾ।
ਅੱਛਾ, ਪੈਟਰੋਲ ਹੈ ਹੀ ਨਹੀਂ ਸੀ ਕਿ ਪਵਾ ਰਹੇ ਹੁਣ ਕਰਾ ਰਹੇ ਫੁੱਲ? ਆ ਤੁਸੀਂ ਦੇਖ ਰਹੇ ਹੋ ਕਿ ਦੱਸ ਰਹੇ ਨੇ ਕਿ ਕੰਮ ਜਿਹੜੇ ਨੇ ਇਹ ਪੈਟਰੋਲ ਦੇ ਨਾਲ ਹੀ ਚੱਲਦੇ ਨੇ। ਕੀ ਨਾਮ ਹੈ ਜੀ?
ਸਮੀਰ ਜੀ।
ਤੁਸੀਂ ਜਿਹੜਾ ਹੈ ਪੈਟਰੋਲ ਪਵਾਉਣ ਆਏ ਹੋ, ਕਿਆ ਕਿਆ ਕਰਨਾ ਹੈ, ਕੀ ਚੱਕਰ ਹੈ?
ਹਾਂਜੀ, ਕਹਿੰਦੇ ਚਾਰ ਦਿਨ ਬੰਦ ਹੈ ਪੈਟਰੋਲ ਪੰਪ ਤੇ, ਹੁਣ ਪੈਟਰੋਲ ਪਵਾਉਣਾ ਹੀ ਪੈਣਾ, ਪੈਟਰੋਲ ਤੋਂ ਬਿਨਾਂ।
ਹੁਣ ਟੈਂਕੀ ਟੈਂਕੀ ਫੁੱਲ ਕਰਾਉਣ ਆਏ ਹੋ?
ਟੈਂਕੀ ਪਹਿਲੇ ਕਰਾ ਲਈ ਇੱਕ ਫੁੱਲ, ਹੁਣ ਦੁਬਾਰਾ ਕਰਾ ਰਹੇ ਹਾਂ ਜੀ।
ਦੁਬਾਰਾ ਕੀ ਫਿਰ ਫੁੱਲ ਕਰਾ ਰਹੇ ਹੋ?
ਹਾਂਜੀ ਹਾਂਜੀ।
ਅੱਛਾ, ਕੀ ਕੀ ਲੱਗਦਾ ਕਿ ਜਿਹੜਾ ਸੈਂਟਰ ਸਰਕਾਰ ਵੱਲੋਂ ਇਹ ਕੀਤੀ ਗਈ ਹੈ ਸਕੀਮ ਚਲਾਈ ਗਈ ਹੈ, ਗਲਤ ਹੈ ਸਹੀ ਹੈ?
ਇਹ ਤਾਂ ਗਲਤ ਹੈ ਜੀ ਇਹ ਸਕੀਮ ਸਾਡੀ।
ਤੇ ਜੇ ਡਰਾਈਵਰ ਜਿਹੜੇ ਟਰੱਕ ਡਰਾਈਵਰ ਇੱਕ ਪਾਸੇ ਦਾ ਹੜਤਾਲ ਤੇ ਬੈਠੇ ਨੇ, ਦੂਜੇ ਪਾਸੇ ਪਬਲਿਕ, ਕੰਮ ਦਾ ਸਮਾਂ, ਤੁਸੀਂ ਇਸ ਟਾਈਮ ਲਾਈਨਾਂ ਲੱਗੇ।
ਹਾਂ, ਹਾਂਜੀ ਹਾਂਜੀ। ਹਾਂ, ਪਬਲਿਕ ਪਰੇਸ਼ਾਨ ਹੋ ਰਹੀ ਹੈ, ਹੋਰ ਕਿਆ ਹੋ ਰਿਹਾ ਜੀ। ਰਾਤ ਨੂੰ ਦੱਸਿਆ ਤੁਸੀਂ, ਜੇ ਪਹਿਲੇ ਕੱਲ੍ਹ ਪਤਾ ਹੁੰਦਾ ਸਵੇਰੇ ਪਵਾ ਲੈਂਦੇ। ਹੁਣ ਸਵੇਰ ਦੇ ਲੱਗੇ ਹੋਏ ਲਾਈਨਾਂ 'ਚ, ਦੋ ਘੰਟੇ ਹੋ ਗਏ ਪਹਿਲੇ।
ਹਾਂ, ਤੁਸੀਂ ਦੇਖ ਰਹੇ ਹੋ ਕਿ ਲੋਕ ਕਹਿ ਰਹੇ ਕਿ ਜੇਕਰ ਉਹਨਾਂ ਨੂੰ ਪਹਿਲਾਂ ਪਤਾ ਹੁੰਦਾ ਤਾਂ ਉਹ ਲਾਈਨਾਂ ਦੀ ਬਜਾਏ ਜਿਹੜਾ ਹੈ ਰਾਤ ਹੀ ਪੈਟਰੋਲ ਪਵਾ ਲੈਂਦੇ, ਪਰ ਰਾਤ ਤੋਂ ਹੀ ਜਿਹੜੀਆਂ ਹੈ ਲੰਬੀਆਂ ਲੰਬੀਆਂ ਕਤਾਰਾਂ ਪੈਟਰੋਲ ਪੰਪਾਂ ਤੇ ਲੱਗੀਆਂ ਹੋਈਆਂ ਨੇ। ਔਰ ਤੁਸੀਂ ਦੇਖ ਰਹੇ ਹੋ ਕਿ ਤੁਸੀਂ ਪੈਟਰੋਲ ਪਵਾਉਣ ਆਏ ਹੋ, ਕਿਆ ਕਿਆ ਕਰਨਾ ਹੈ, ਕਾਹਤੇ ਪਵਾਉਣ ਆਏ ਹੋ ਤੇਲ?
ਹਾਂਜੀ। ਹਾਂਜੀ। ਉਹ ਕਹਿੰਦੇ ਹੜਤਾਲ ਚੱਲਣੀ ਹੈ ਜੀ।
ਹੜਤਾਲ ਚੱਲਦੀ ਹੈ। ਅੱਛਾ, ਪੈਟਰੋਲ ਤੋਂ ਬਗੈਰ ਸਰ ਸਕਦਾ ਕਿ ਨਹੀਂ ਸਰ ਸਕਦਾ?
ਨਹੀਂ ਸਰ ਸਕਦਾ ਜੀ।
ਤੁਸੀਂ ਦੇਖ ਰਹੇ ਹੋ ਕਿ ਲੋਕ ਲਗਾਤਾਰ ਪੈਟਰੋਲ ਪੰਪਾਂ ਦੇ ਉੱਪਰ ਪੈਟਰੋਲ ਪਵਾਉਣ ਲਈ ਆ ਰਹੇ ਨੇ ਔਰ ਲੰਬੀਆਂ ਲੰਬੀਆਂ ਕਤਾਰਾਂ ਦੇ ਵਿੱਚ ਜਿਹੜਾ ਹੈ ਉਹਨਾਂ ਨੂੰ ਖੜਨਾ ਪੈ ਰਿਹਾ ਹੈ। ਮੇਰੇ ਨਾਲ ਪੈਟਰੋਲ ਪੰਪ ਦੇ ਓਨਰ ਪੁਸ਼ਕਰ ਰਾਜ ਜੀ ਨੇ, ਪੁਸ਼ਕਰ ਰਾਜ ਜੀ ਨਾਲ ਗੱਲ ਕਰਦੇ ਹਾਂ।
ਸੋ ਮੇਰੇ ਨਾਲ ਪੁਸ਼ਕਰ ਰਾਜ ਜੀ, ਜੋ ਕਿ ਪੈਟਰੋਲ ਪੰਪ ਦੇ ਓਨਰ ਨੇ, ਉਹ ਵੀ ਮੇਰੇ ਨਾਲ ਖੜੇ ਨੇ। ਪੁਸ਼ਕਰ ਜੀ, ਕੀ ਕਹਿਣਾ ਚਾਹੁੰਦੇ ਹੋ ਕਿ ਕਦ ਤੋਂ ਜਿਹੜਾ ਹੈ ਲਾਈਨਾਂ ਲੱਗਣੀਆਂ ਸ਼ੁਰੂ ਹੋ ਗਈਆਂ ਸੀਗੀਆਂ,
ਇਹ ਤਾਂ ਅੱਜ ਸਵੇਰ ਤੋਂ ਹੀ ਸ਼ੁਰੂ ਹੋ ਗਈਆਂ ਨੇ। ਸਵੇਰ ਤੋਂ ਹੀ ਲੋਕਾਂ ਦੇ ਇੰਨੇ ਫੋਨ ਆ ਰਹੇ ਨੇ, ਬਾਰ-ਬਾਰ ਸਭ ਦੇ ਫੋਨ ਆ ਰਹੇ ਆ ਰਹੇ ਨੇ ਤੇ ਸਾਡੇ ਕੋਲ ਤਾਂ ਜਿੰਨਾ ਪੈਟਰੋਲ ਹੈ, ਅਸੀਂ ਜਦੋਂ ਤੱਕ ਖਤਮ ਨਹੀਂ ਹੋ ਜਾਂਦਾ ਉਦੋਂ ਤੱਕ ਅਸੀਂ ਡਿਸਟਰੀਬਿਊਟ ਕਰ ਦੇਣਾ।
ਕਿੰਨੀਆਂ ਕੁ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ ਇਸ ਟਾਈਮ ਪਬਲਿਕ ਨੂੰ?
ਬਹੁਤ ਜ਼ਿਆਦਾ ਦਿੱਕਤਾਂ ਦਾ ਸਾਹਮਣਾ ਕਰਨਾ ਪਿਆ, ਲੋਕੀ ਲੜਦੇ। ਹੁਣ ਆਹ ਦੇਖੋ, ਆ ਇਹਨਾਂ ਨੇ ਕਾਰਡ ਮਾਰਨਾ ਸੀਗਾ ਤੇ ਪੇਮੈਂਟ ਤੇ ਗੱਡੀ ਖੜੀ ਕਰਕੇ ਤੇ ਭੱਜ ਗਏ ਨੇ।
ਇਹਦੇ 'ਚ ਇਹ ਨਹੀਂ ਲੱਗਦਾ ਵੀ ਜਿਹੜੇ ਰੂਟੀਨ ਦੇ ਵਿੱਚ ਲੋਕੀ ਤੇਲ ਪਵਾਉਣ ਵਾਲੇ ਸੀ ਉਹਨਾਂ ਨੂੰ ਜ਼ਿਆਦਾ
ਸਾਰੇ ਡਿਸਟਰਬ ਹੋ ਰਹੇ ਨੇ, ਬਹੁਤ ਜ਼ਿਆਦਾ ਡਿਸਟਰਬ ਹੋ ਰਹੇ ਨੇ। ਜਿਹੜਾ ਲੋੜਵੰਦ ਆ ਉਹ ਵੀ ਪਰੇਸ਼ਾਨ ਹੋ ਰਿਹਾ।
ਕੀ ਲੱਗਦਾ ਕਿ ਸੈਂਟਰ ਸਰਕਾਰ ਵੱਲੋਂ ਜਿਹੜੀਆਂ ਸਕੀਮਾਂ ਚਲਾਈਆਂ ਗਈਆਂ, ਜਿਹੜੇ ਜਿਹੜੇ ਪਾਸ ਕੀਤੇ ਗਏ ਨੇ ਮਤੇ, ਇਹ ਸਹੀ ਹੈ ਜਾਂ ਗਲਤ ਹੈ?
ਨਹੀਂ, ਇਹ ਸਹੀ ਹੈ ਗਲਤ ਹੈ ਇਹ ਤਾਂ ਨਹੀਂ ਪਤਾ, ਲੇਕਿਨ ਇਹ ਕੰਮ ਜਿਹੜਾ ਹੋ ਰਿਹਾ ਇਹ ਬਹੁਤ ਗਲਤ ਹੈ। ਤੇ ਸਟ੍ਰਾਈਕ ਜਿਹੜੀ ਹੋਈ ਹੋਈ ਹੈ ਬਹੁਤ ਗਲਤ ਤਰੀਕੇ ਨਾਲ ਹੋਈ ਹੈ। ਇਸ ਦਾ ਸਟ੍ਰਾਈਕ ਨਹੀਂ ਹੋਣੀ ਚਾਹੀਦੀ, ਮਿਲ ਬੈਠ ਕੇ ਪਹਿਲਾਂ ਗੱਲ ਕਰਨੀ ਚਾਹੀਦੀ ਹੈ। ਤੋ ਇਹ ਲੋਕਾਂ ਨੂੰ ਬਹੁਤ ਮੁਸ਼ਕਲ ਆ ਰਹੀ ਹੈ।
ਇੱਕ
ਇਹ ਜ਼ਰੂਰੀ ਵਸਤਾਂ ਨੇ, ਜਿਵੇਂ ਕਿ ਆਪਾਂ ਨੂੰ ਖਾਣਾ ਹਰ ਰੋਜ਼ ਚਾਹੀਦਾ, ਉਵੇਂ ਤੇਲ ਵੀ ਹਰ ਰੋਜ਼ ਚਾਹੀਦਾ।
ਪੁਸ਼ਕਰ ਜੀ, ਤੁਹਾਨੂੰ ਪਤਾ ਸੀਗਾ ਵੀ ਕੀ ਇਹ ਹੜਤਾਲ ਜਿਹੜੀ ਹੈ ਟਰੱਕ ਡਰਾਈਵਰਾਂ ਵੱਲੋਂ ਕੀਤੀ ਜਾ ਰਹੀ ਹੈ?
ਨਹੀਂ, ਹੜਤਾਲ ਤਾਂ ਪਤਾ ਲੱਗ ਗਿਆ ਸੀਗਾ, ਇਹਨਾਂ ਨੇ ਅਲਟੀਮੇਟਮ ਪਹਿਲਾਂ ਦਿੱਤਾ ਸਰਕਾਰ ਨੇ, ਜਦ ਸਰਕਾਰ ਨੇ ਨਹੀਂ ਸੁਣਵਾਈ ਕੀਤੀ ਤਾਂ ਇਹਨਾਂ ਨੇ ਹੜਤਾਲ ਕੀਤੀ ਹੈ। ਤਿੰਨ ਤਰੀਕ ਤੱਕ ਇਹ ਇਹ ਸੰਕੇਤਕ ਹੜਤਾਲ ਕਹਿ ਸਕਦੇ ਹਾਂ ਇਹਨੂੰ, ਉਸ ਤੋਂ ਬਾਅਦ ਅਗਲਾ ਫੈਸਲਾ ਲਿੱਤਾ ਜਾਊਗਾ।
ਪੁਸ਼ਕਰ ਜੀ, ਇੱਕ ਹੋਰ ਹੈ, ਮੈਂ ਦੇਖ ਰਿਹਾ ਕਿ ਉਰੇ ਲੰਬੀਆਂ ਲੰਬੀਆਂ ਕਤਾਰਾਂ ਲੱਗੀਆਂ, ਲੋਕ ਪੰਪ ਦੇ ਉੱਪਰ ਪੰਪ ਵਾਲੇ ਮੁਲਾਜ਼ਮਾਂ ਨਾਲ ਬਹਿਸ ਬਸਾਈ ਵੀ ਚੱਲ ਰਹੀ ਹੈ।
ਮੈਂ ਹੁਣੇ ਡੀਐਸਪੀ ਸਾਹਿਬ ਨੂੰ ਫੋਨ ਕਰਕੇ ਦੋ ਮੁਲਾਜ਼ਮ ਮੰਗਾਏ ਨੇ ਤਾਂ ਕਿ ਸਿਸਟਮੈਟਿਕ ਢੰਗ ਨਾਲ ਕੰਮ ਚੱਲਦਾ ਰਹੇ।
ਕਿੰਨਾ ਕਿੰਨਾ ਕੁ ਮੰਨਦੇ ਹੋ, ਕਿੰਨਾ ਕੁ ਸਟਾਕ ਜਿਹੜਾ ਹੈ ਇਸ ਟਾਈਮ ਤੁਹਾਡੇ ਕੋਲ, ਕਿੰਨੇ ਕੁ ਦਿਨ ਦਾ ਸਟਾਕ ਪਿਆ ਹੈ?
ਸਾਡੇ ਕੋਲ ਜਿਸ ਹਿਸਾਬ ਨਾਲ ਅੱਜ ਡਿਸਪੈਂਸ ਹੋ ਰਿਹਾ, ਮੈਨੂੰ ਲੱਗਦਾ ਅੱਜ ਸ਼ਾਮ ਤੱਕ ਖਤਮ ਹੋ ਜਾਣਾ ਤੇਲ।
ਸੋ ਮੇਰੇ ਨਾਲ ਸੀ ਇਸ ਪੈਟਰੋਲ ਪੰਪ ਦੇ ਓਨਰ ਪੁਸ਼ਕਰ ਰਾਜ ਜੀ, ਜਿਨ੍ਹਾਂ ਨੇ ਕਿ ਦੱਸਿਆ ਕਿ ਮੇਰੇ ਕੋਲ ਜ਼ਿਆਦਾ ਤੋਂ ਜ਼ਿਆਦਾ ਅੱਜ ਸ਼ਾਮ ਤੱਕ ਦਾ ਜਿਹੜਾ ਪੈਟਰੋਲ ਹੈ, ਜਿਵੇਂ ਲਾਈਨਾਂ ਲੱਗੀਆਂ ਹੋਈਆਂ, ਜੇਕਰ ਪੈਟਰੋਲ ਪੰਪ ਤੋਂ ਪੈਟਰੋਲ ਖਤਮ ਹੁੰਦਾ ਹੈ ਤਾਂ ਆਖਰ ਪੈਟਰੋਲ ਨੂੰ ਪੰਪ ਨੂੰ ਜਿਹੜਾ ਹੈ ਬੰਦ ਕਰਨਾ ਪਊਗਾ। ਇਹ ਲੰਬੀਆਂ ਲੰਬੀਆਂ ਕਤਾਰਾਂ ਜਿਹੜੀਆਂ ਜਿਹੜੇ ਲੋਕ ਆ ਰਹੇ ਨੇ, ਉਹਨਾਂ ਨੂੰ ਸਿਸਟਮ ਦੇ ਨਾਲ ਜਿਹੜਾ ਹੈ ਤੇ ਤੇਲ ਮੁਹੱਈਆ ਕਰਾਇਆ ਜਾ ਰਿਹਾ। ਜੇਕਰ ਕੋਈ ਹਜ਼ਾਰ ਰੁਪਏ ਦਾ ਪੈਟਰੋਲ ਮੰਗਦਾ ਤਾਂ ਪੰਜ ਸੌ ਰੁਪਏ ਤੱਕ ਹੀ ਪੈਟਰੋਲ ਪਾਇਆ ਜਾ ਰਿਹਾ ਹੈ। ਲੋਕਾਂ ਨੂੰ ਵੀ ਜਿਹੜੀ ਹੈ ਇਹਨਾਂ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਕੈਮਰਾਮੈਨ ਰਜੇਸ਼ ਰਾਜਾ ਦੇ ਨਾਲ ਮੈਂ ਰਾਜ ਮੈਨਰੋ, ਖੰਨਾ।